ABP Sanjha, ਤੁਹਾਨੂੰ ਰੱਖੇ ਅੱਗੇ।
ਕਿ ਇਹਦੇ 'ਚ ਇੱਕ ਮੱਦ ਹੈ ਕਿ ਜੇ ਤੁਸੀਂ ਕੋਈ ਮੁਜ਼ਾਹਰਾ ਕਰ ਰਹੇ ਆ ਜਾਂ ਧਰਨਾ ਦੇ ਰਹੇ ਆ ਤੇ ਕੋਈ ਛੋਟਾ ਮੋਟਾ ਨੁਕਸਾਨ ਵੀ ਹੋ ਜਾਂਦਾ, ਕਿ ਤੁਹਾਡੇ ਕੋਲੋਂ ਕੋਈ 1 ਰੁਪਈਏ ਦਾ ਨੁਕਸਾਨ ਵੀ ਹੋ ਜਾਂਦਾ, ਤੇ ਉਹਦੇ ਲਈ ਵੀ ਕਾਨੂੰਨ ਜਿਹੜਾ ਉਹ ਘੱਟੋ ਘੱਟ 3 ਸਾਲ ਦੀ ਸਜ਼ਾ ਦੇ ਸਕਦਾ ਤੇ ਜੁਰਮਾਨਾ ਕਰ ਸਕਦਾ। ਦੂਜਾ, ਇਹ ਪਹਿਲਾ ਇਹੋ ਜਿਹਾ ਕਾਨੂੰਨ ਹੈ ਜਿਹਦੇ ਵਿੱਚ ਤੁਹਾਡੀ ਕੋਈ ਅਪੀਲ ਦਲੀਲ ਨਹੀਂ ਸੁਣੀ ਜਾਣੀ, ਕੋਈ ਤੁਹਾਡੀ ਜ਼ਮਾਨਤ ਨਹੀਂ ਹੋਣੀ। ਤੀਜਾ, ਇਹ ਸਾਰੇ ਭਾਰਤ ਦੇ ਵਿਧਾਨ ਨੂੰ ਜਿਹੜਾ ਰਾਈਟ ਟੂ ਜੁਡੀਸ਼ਰੀ ਉਹਨੂੰ ਹੀ ਰੱਦ ਕਰਦਾ, ਕਿਉਂਕਿ ਅੱਜ ਤੱਕ ਕਿਸੇ ਕਾਨੂੰਨ ਦੇ ਵਿੱਚ ਇਹ ਨਹੀਂ ਹੈਗਾ ਕਿ ਜੋ ਕੁਝ ਪੁਲਿਸ ਕਹਿੰਦੀ ਆ ਉਹੋ ਹੀ ਮੰਨਿਆ ਜਾਵੇ। ਇਹ ਕਹਿੰਦਾ ਕਿ ਜਿਹੜੀ ਪੁਲਿਸ ਵੀਡੀਓ ਪੇਸ਼ ਕਰਦੀ ਆ ਉਹ ਫਾਈਨਲ ਹੋਊਗੀ, ਜਦੋਂ ਕਿ ਵੀਡੀਓ ਕਿਸੇ ਵੀ ਥਾਂ ਤੇ ਕਿਸੇ ਚੀਜ਼ ਦੀ ਵੀ ਗਲਤ ਬਣਾਈ ਜਾ ਸਕਦੀ ਆ। ਕੋਈ ਬੰਦਾ ਜਿਹੜਾ ਧਰਨੇ ਮੁਜ਼ਾਹਰੇ 'ਚ ਹਾਜ਼ਰ ਨਹੀਂ ਹੈਗਾ, ਉਹਨੂੰ ਅੱਗ ਲਾਉਂਦਾ ਦਿਖਾਇਆ ਜਾ ਸਕਦਾ, ਉਹਨੂੰ ਨੁਕਸਾਨ ਕਰਦਾ ਦਿਖਾਇਆ ਜਾ ਸਕਦਾ। ਇਸ ਕਰਕੇ ਇਹ ਬਹੁਤ ਮਾਰੂ ਆ ਤੇ ਇਹ ਸਮਝ ਲਓ ਇੱਕ ਸਰਕਾਰ ਵਿਰੋਧੀ ਜਿਹੜਾ ਕੋਈ ਵੀ ਆਪਣੀ ਆਵਾਜ਼ ਬੁਲੰਦ ਕਰਨ ਵਾਲਾ, ਉਹਨੂੰ ਜੇਲ੍ਹ 'ਚ ਸੁੱਟ ਕੇ ਉਹਦੀ ਜਾਇਦਾਦ ਕੁਰਕ ਕਰਨ ਤੋਂ ਬਿਨਾਂ ਇਹਦਾ ਹੋਰ ਕੋਈ ਏਮ ਨਹੀਂ ਹੈਗਾ। ਇਹਦੇ 'ਚ ਮਾੜੀ ਮੱਧ ਇਹ ਆ ਕਿ ਜਿਹੜੇ ਕੋਈ ਬੰਦੇ ਧਰਨਾ ਮੁਜ਼ਾਹਰਾ ਕਰ ਰਹੇ ਆ, ਜੇ ਉਹਦੇ 'ਚ ਕੋਈ ਲੋਕ ਹਾਜ਼ਰ ਨਹੀਂ ਵੀ, ਤਾਂ ਲੀਡਰਸ਼ਿਪ ਜਿਹੜੀ ਆ ਉਹਨੂੰ ਸੁਝਾਅ ਦੇਣ, ਪ੍ਰੋਗਰਾਮ ਉਲੀਕਣ ਦੇ ਵਿੱਚ ਵੀ ਗ੍ਰਿਫਤਾਰ ਕੀਤਾ ਜਾ ਸਕਦਾ। ਇਸ ਕਰਕੇ ਇਹ ਪਹਿਲੀ ਵਾਰ ਹੈ ਕਿ ਕੋਈ ਵਿਅਕਤੀ ਕਿਸੇ ਥਾਂ ਤੇ ਹਾਜ਼ਰ ਹੀ ਨਹੀਂ ਜਿੱਥੇ ਘਟਨਾ ਵਾਪਰੀ ਹੈ, ਤੇ ਉਹਨੂੰ ਵੀ ਜਿਹੜਾ ਉਹ ਸਜ਼ਾ ਹੋ ਸਕਦੀ, ਉਹਨੂੰ ਵੀ ਜਿਹੜਾ ਜੁਰਮਾਨਾ ਹੋ ਸਕਦਾ।
ABP Sanjha, ਤੁਹਾਨੂੰ ਰੱਖੇ ਅੱਗੇ।